ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਹਿਬ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ, ਬਾਰਾਂ ਵੱਜ ਚੁੱਕੇ ਨੇ ਤੇ ਮੈਂ ਲੱਗੀ ਸੀਗੀ ਚਾਹ ਦੇਣ। ਚਾਹ ਦੇ ਰਹੀ ਹਾਂ ਜੀ। ਇੱਕ ਸਹਿਜਪ੍ਰੀਤ ਆਇਆ ਸਕੂਲੋਂ ਪੜ੍ਹ ਕੇ, ਇੱਕ ਉਹਦਾ ਮਾਮਾ ਆਇਆ ਹੋਇਆ ਤੇ ਉਹਨਾਂ ਨੂੰ ਚਾਹ ਦੇ ਰਹੀ ਸੀਗੀ ਮੈਂ ਹੁਣ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਈਏ, ਵਲੌਗ ਸਟਾਰਟ ਕਰ ਲਈਏ। ਆਇਆ ਹੋਇਆ ਜੀ ਅੱਜ ਮੇਰਾ ਭਰਾ, ਭਰਾ ਆਇਆ ਜੀ ਲੋਹੜੀ ਦਾ ਸੰਧਾਰਾ ਲੈ ਕੇ। ਹੁਣ ਤੁਸੀਂ ਕਹੋਗੇ ਲੋਹੜੀ ਤਾਂ ਕੱਦੀ ਲੰਘੀ ਆ, ਸੰਧਾਰਾ ਹੁਣ ਆਇਆ ਹੈ। ਇਹ ਕੀ ਕਰੇ ਵਿਚਾਰਾ, ਇਕੱਲਾ ਹੈ, ਸਾਰੇ ਪਾਸੇ ਭੱਜ ਨੱਠ ਰਹਿੰਦੀ ਹੈ, ਵਿੱਚੇ ਖੇਤਾਂ ਦੀ, ਵਿੱਚੇ ਪਾਠ ਕਰਨ ਜਾਂਦਾ ਹੈ, ਫਿਰ ਵਿੱਚੇ ਪਹਿਲਾਂ ਦੂਸਰੀ ਭੈਣ ਨੂੰ ਦੇ ਕੇ ਆਇਆ ਸੰਧਾਰਾ, ਛੋਟੀ ਨੂੰ, ਤੇ ਉਹਨੂੰ ਪਹਿਲਾਂ ਦੇ ਆਇਆ ਸੀਗਾ। ਹੁਣ ਫਿਰ ਮੇਰੀ ਵਾਰੀ ਆਈ ਹੈ, ਹੁਣ ਮੇਰੇ ਕੋਲ ਆਇਆ ਤੇ ਇਹ ਤੋਂ ਬਾਅਦ ਉਹਨੇ ਜਾਣਾ ਭੂਆ ਕੋਲ। ਦੇਖਦੀ ਹਾਂ ਸ਼ਾਇਦ ਮੈਂ ਵੀ ਚੱਲਾਂ, ਮੇਰਾ ਕੰਮ ਤਾਂ ਨਿਬੜ ਗਿਆ। ਮੈਨੇ ਮੇਰੀ ਸਲਾਹ ਵੀ ਚਲੋ ਮੈਂ ਵੀ ਜਾ ਆਵਾਂ ਹਨਾ, ਖਬਰ ਲਿਆਵਾਂਗੇ ਭੂਆ ਦੀ। ਤੇ ਵਿਹਲੇ ਹੀ ਆ ਹੁਣ ਤਾਂ, ਬਾਰਾਂ ਵੱਜ ਗਏ। ਹੁਣ ਆਪਣੇ ਪੱਠੇ ਵੱਢ ਕੇ ਅੰਦਰ ਰੱਖ ਤੇ ਮਸ਼ੀਨ ਮਗਰ, ਬਸ ਕੱਖੇ ਪਾਉਣੇ ਨੇ ਆ ਕੇ ਤਿੰਨ ਕੁ ਵਜੇ, ਸਵਾ ਕੁ ਤਿੰਨ, ਉਦੋਂ ਤੱਕ ਮੁੜ ਆਵਾਂਗੇ। ਮੈਂ ਕਿਹਾ ਚਲੋ ਮੈਂ ਵੀ ਜਾ ਆਉਂਦੀ ਹਾਂ। ਬਸ ਮੈਂ ਵੀ ਤਿਆਰ ਹੁੰਦੀ ਹਾਂ, ਚਾਹ ਦੇ ਦਾਂ ਜਾਂ ਚਾਹ ਪੀਊਗਾ ਤੇ ਜਸ ਸਹਿਜ ਨੂੰ ਦੇ ਦਾਂ। ਹੁਣ ਇਹ ਵੀ ਨਹੀਂ ਪਤਾ ਸਹਿਜ ਮਗਰ ਪਵੇ ਹੈ ਨਾ, ਉਹ ਹਰ ਪਾਸੇ ਨੂੰ ਫਿਰ ਤਿਆਰ ਹੋ ਜਾਂਦਾ ਹੁੰਦਾ। ਦੇਖਦੀ ਹਾਂ ਜੇ ਮੰਨ ਗਿਆ ਵੀ ਤੂੰ ਘਰੇ ਰਹਿ ਪਾ, ਫਿਰ ਉਹਨੂੰ ਕਹਿ ਘਰੇ ਛੱਡ ਕੇ ਜਾਊਂਗੀ। ਜੇ ਜਿੱਦ ਕਰੀ ਫਿਰ ਪਤਾ ਨਹੀਂ ਨਾਲੇ ਜਾਊਗਾ। ਚਲੋ ਜੀ ਗਾਹਾਂ ਮਿਲਾਉਂਦੇ, ਨਾਲ ਤੁਹਾਨੂੰ ਮੇਰੇ ਭਰਾ ਨਾਲ ਮਿਲਾਉਂਦੇ ਆ, ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਇੱਥੇ ਸਹਿਜਪ੍ਰੀਤ ਵੀ ਆ ਗਿਆ ਸੀਗਾ ਤੇ ਸਹਿਜ ਤੇ ਮੈਂ ਆਪਦੇ ਭਰਾ ਨੂੰ ਦੋਹਾਂ ਨੂੰ ਚਾਹ ਦੇਤੀ ਸੀਗੀ। ਦੋਏ ਬੈਠੇ ਚਾਹ ਪੀ ਰਹੇ ਸੀਗੇ ਤੇ ਨਾਲੇ ਗੱਲਾਂ ਮਾਰ ਰਹੇ ਸੀਗੇ। ਤੇ ਇੱਥੇ ਮਿਲਾਉਣਾ ਤੁਹਾਨੂੰ ਮੇਰੇ ਭਰਾ ਨੂੰ।
ਲਓ ਜੀ, ਮਿਲੋ ਜੀ ਮੇਰੇ ਭਰਾ ਨੂੰ।
ਦੇਖੋ ਜੀ, ਇਹ ਹੈਗਾ ਮੇਰਾ ਭਰਾ, ਤੁਹਾਨੂੰ ਹੈਲੋ ਕਹਿ ਰਿਹਾ।
ਕਹਿ ਬੁਲਾ ਹੈਲੋ।
ਤੇ ਵੈਸੇ ਤਾਂ ਮੈਂ ਇੱਥੇ ਆਵਾਜ਼ ਲਾਉਣੀ ਨਹੀਂ ਸੀਗੀ ਤੇ ਬਸ ਵਿੱਚ ਸਹਿਜਪ੍ਰੀਤ ਗਾਹ ਪਾਈ ਗਿਆ, ਇਸ ਕਰਕੇ ਸਾਨੂੰ ਆਵਾਜ਼ ਲਾਉਣੀ ਪਈ।
ਇੱਧਰ ਬੈਠਾ ਸਹਿਜ, ਸਹਿਜ ਹੈਲੋ ਕਹਿ। ਸਹਿਜ।
ਸਹਿਜਪ੍ਰੀਤ ਹੱਸਦਾ ਸੀਗਾ ਆਪਦੇ ਮਾਮੇ ਨੂੰ, ਉਹਨੂੰ ਹੱਸਦਾ ਹੁੰਦਾ, ਕਹਿੰਦਾ ਮਾਮਾ ਵਿਆਹ ਕਰਾ ਲਾ, ਵੀ ਲੱਡੂ ਲੁੱਡੂ ਖਰਾ ਦੇ ਵਿਆਹ ਦੇ, ਨਹੀਂ ਕਿਤੇ ਛੜਾ ਹੀ ਨਾ ਰਹਿ ਜੀ। ਬਸ ਇੱਦਾਂ ਹੀ ਉਹਨੂੰ ਹਸੀ ਹਾਸੀ ਮਜ਼ਾਕ ਕਰਦਾ ਸੀਗਾ ਤੇ ਮੈਂ ਹੀ ਉਹਨੂੰ ਬੋਲਦੀ, ਮੈਨੂੰ ਕਹਿੰਦਾ ਸੀਗਾ, ਕਹਿੰਦਾ ਮੰਮੀ ਯੂਟਿਊਬ 'ਤੇ ਪਾ ਦੇ ਵੀ ਭਾਈ ਸਾਡੇ ਮਾਮੇ ਦਾ ਵਿਆਹ ਕਰਾ ਦਿਓ, ਸਾਨੂੰ ਕੋਈ ਗੁਰਸਿੱਖ ਕੁੜੀ ਚਾਹੀਦੀ ਹੈ ਜੀ ਸਾਡੇ ਮਾਮੇ ਖਾਤਰ। ਕਹਿੰਦਾ ਸੀਗਾ ਐਂ ਵੀ ਇੱਦਾਂ ਕਹਿ ਦੇ ਮੰਮੀ। ਦੱਸਿਓ ਜੀ ਜੇ ਤੁਹਾਡੇ ਕੋਈ ਧਿਆਨ 'ਚ ਹੈਗੇ ਆ ਗੁਰਸਿੱਖ ਕੁੜੀ, ਆਪਾਂ ਨੂੰ ਗੁਰਸਿੱਖ ਕੁੜੀ ਚਾਹੀਦੀ ਆ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ। ਬਾਕੀ ਜੀ ਫਿਰ ਤੁਹਾਨੂੰ ਬਾਕੀ ਦੱਸ ਦਾਂਗੇ ਆਪਦੇ ਬਾਰੇ। ਅਤੇ ਪਲੀਜ਼ ਜੇ ਕੋਈ ਹੋਈ ਨਿਗਾਹ 'ਚ ਤਾਂ ਜ਼ਰੂਰ ਦੱਸ ਦਿਓ, ਗੁਰਸਿੱਖ ਹੋਵੇ। ਅਤੇ ਇੱਥੇ ਜੀ ਆਪਾਂ ਚਲੇ ਗਏ ਸੀਗੇ ਭੂਆ ਦੇ ਕੋਲ, ਭੂਆ ਕੋਲ ਜਾਣਾ ਸੀਗਾ, ਉੱਥੇ ਚਲੇ ਗਏ ਸੀਗੇ। ਮੇਰੇ ਭਰਾ ਨੇ ਜਾਣਾ ਸੀਗਾ, ਫਿਰ ਮੈਂ ਉਹਦੇ ਨਾਲ ਚਲੇ ਗਈ ਸੀਗੀ। ਇਹ ਸੀਗੀ ਭੂਆ ਦੀ ਪੋਤੀ ਖੇਲਦੀ ਫਿਰਦੀ ਸੀਗੀ ਤੇ ਇਹਨੇ ਗਿਰ ਕੇ ਨਾ ਨੱਕ ਤੇ ਸੱਟ ਮਰਾਈ ਹੋਈ ਸੀਗੀ।
ਲੱਖਾਂ ਦੀ ਕਮਾਈ ਕਰ ਲਈ ਉਹਨੇ।
ਟਾਈਮ ਹੋ ਜਾਵੇ, ਇਹ ਨਾ ਵੀ ਦੇਖਣੀ ਹੋਵੇ, ਜਿਵੇਂ ਆਪਾਂ ਫੋਨ ਕਰ
ਇੱਕੜੇ ਕਰਦੇ ਰਹੇ। ਇੱਥੇ ਸੜਕਾ ਸਾਡੀ ਸੂਈ ਸੁੱਤਾ ਪਿਆ ਰਿਹਾ, ਇਹ ਵੀ ਨਾ ਗਿਆ ਕੁੜੀ ਮਾਜ ਨਾ।
ਆਪਣੀ ਕੋਲ ਨੂੰ ਗਈ। ਜਦੋਂ ਮੈਂ ਅੰਦਰ ਗਿਆ, ਅੰਦਰ ਗੇਟ ਲੱਗਿਆ ਹੋਇਆ ਸੀਗਾ। ਮੈਂ ਕਿਹਾ ਵੀ ਉਹਦਾ ਆਪ ਦਰ ਲਈ ਪਈ ਐ, ਬੈਠੀ ਆ। ਮੈਂ ਇਹਨੂੰ ਹਾਕ ਮਾਰੀ, ਮੈਂ ਕਿਹਾ ਅਰਪਨ, ਇਹ ਬੋਲਦੀ ਨਾ ਕਿਤੇ ਵੀ। ਤੇ ਜਦੋਂ ਮੈਨੂੰ ਘਰਾੜਿਆਂ ਦੀ ਆਵਾਜ਼ ਹੀ ਸੁਣੀ ਇਹਨਾਂ ਦੇ ਕਮਰੇ 'ਚ, ਜੁੱਤੀ ਉਹਨਾਂ ਵਾਲੇ 'ਚ, ਜਦ ਮੈਂ ਜਾ ਕੇ ਦੇਖੀ, ਉੱਥੇ ਵਾਲਾ ਬੈਠੀ ਉਹ ਸੌਂ ਗਈ ਉੱਥੇ ਕਮ- ਉਹ 'ਚ ਘਰ।
ਖੜ ਜਾ, ਮੁੰਡੇ ਖੜਾ ਕਰ ਦੇਣਾ, ਮੈਂ ਖੜਾ ਕਰ ਦੇਣਾ।
ਨਾ ਪੈੜਾ।
ਪੈੜਾ ਕਿੱਥੇ ਹੁਣ? ਹਨੇਰਾ ਤਾਂ ਹੋ ਚੱਲੇ।
ਬਸ ਇਹਨਾਂ ਬਾਅਦ ਚ ਖੜਾ ਕਰ ਦੂੰ।
ਇਹਨੂੰ ਆਹ ਕਰ ਇਕੱਠੀ।
ਕੀ ਲੈ ਕੇ ਆਉਣਾ?
ਟੈਂਕੀ ਚ ਪਾ।
ਇਹਨੇ ਕੀ ਲੈ ਕੇ ਆਉਣਾ?
ਕੁਛ ਨੀ ਲੈਣਾ। ਅ, ਅੰਦਰ ਰੱਖਣੇ ਥੱਲੇ। ਇੱਥੇ ਹੀ ਰੱਖ ਲੈ ਫਿਰ, ਫਿਰ ਲੈ ਜਾਂਗੇ ਅੰਦਰ।
ਥੱਲੇ ਤਾਂ ਤੇਰੇ ਖੁੱਲ ਗਏ।
ਥੱਲੇ ਅੰਦਰ ਰੱਖੂੰਗੀ ਇਕੱਠੇ ਕਰਕੇ। ਇਹਨੂੰ ਤਾਂ ਬੰਦ ਕਰ ਦਾਂ। ਬੰਦ।
ਲਓ ਜੀ, ਇੱਥੇ ਆ ਗਏ ਸੀਗੇ ਵਾਪਸ ਤੇ ਆ ਕੇ ਫਟਾਫਟ ਟੋਕਾ ਵਗੈਰਾ ਕਰਾਇਆ, ਕੱਖ ਪਾਏ, ਧਨ ਚੋ ਕੇ ਦੁੱਧ ਪਾਤਾ ਤੇ ਹੁਣ ਲੱਗ ਗਏ ਸੀਗੇ ਪਾਣੀ ਪਿਲਾਉਣ। ਸਬਜ਼ੀ ਮੈਂ ਚੀਰ ਕੇ ਰੱਖਿਆ ਸੀਗੀ, ਹਾਲੇ ਜਾ ਕੇ ਬਣਾਉਣੀ ਸੀਗੀ ਤੇ ਪਹਿਲਾਂ ਮੈਂ ਕਿਹਾ ਵੀ ਹਨੇਰਾ ਹੁੰਦਾ, ਪਹਿਲਾਂ ਪਹਿਲਾਂ ਪਾਣੀ ਪਿਲਾ ਦਈਏ। ਤੇ ਇੱਥੇ ਮੈਂ ਲੱਗੀ ਹੋਈ ਸੀ ਪਾਣੀ ਪਿਲਾਉਣ ਤੇ ਜਸਕਰਨ ਆ ਕੇ ਇੱਥੇ ਬੈਠਾ ਸੀ, ਉਹ ਨਾਲ ਗੱਲਾਂ ਮਾਰ ਰਿਹਾ ਸੀਗਾ ਮੇਰੇ।
ਹੈਲੋ।
ਬਾਕੀ ਜੀ ਬਣੇ ਰਹੋ ਵੀਡੀਓ ਦੇ ਨਾਲ। ਤੇ ਬਾਕੀ ਤੁਹਾਡਾ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਲਾਈਕ ਸ਼ੇਅਰ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਜਿਹੜੇ ਨਵੇਂ ਜੁੜਦੇ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੀ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ।
ਚੱਲ ਅੰਦਰ ਹੁਣ। ਖੜ ਜਾ ਹੁਣ, ਖਿੱਚ ਕੇ ਲੈ ਜਾਂਦੀ ਹੈ। ਖੜ ਜਾ, ਹੌਲੀ ਹੌਲੀ ਭੱਜ ਜਾਂਦੀ ਹੈ। ਕੱਲ ਕਦੋਂ ਪੇਪਰ ਕਰ ਪਤਾ?
ਪੰਜਾਬੀ ਦਾ।
ਅੱਜ।
ਜਿਹੜਾ ਵਧੀਆ ਹੋ ਗਿਆ। ਲਓ ਜੀ, ਆ ਗਏ ਸਰਦਾਰ ਸਾਹਿਬ। ਕਿੱਥੋਂ ਆਇਆ?
ਮੈਨੂੰ ਵੀ ਦੇ ਦੇ ਕੀ ਆ।
ਦੇ ਦੇ ਇਹਨੂੰ।
ਕਿੱਥੋਂ ਕਿੱਥੋਂ ਲੈ ਪਾਕ ਕੋਈ
ਮੈਂ ਤਾਂ ਤੈਨੂੰ ਘਰੇ ਮੈਂ ਤਾਂ ਤੈਨੂੰ ਘਰੇ ਛੱਡ ਕੇ ਗਈ ਸੀ।
ਦੇ ਦੇ, ਤੂੰ ਵੀ ਲੈ ਕੇ ਆਈ ਇਹ ਤੂੰ ਤੂੰ ਲੈ ਕੇ ਆਈ ਆ?
ਹੈ ਕੀ ਆ?
ਤੂੰ ਲੈ ਕੇ ਆਈ ਆ? ਕੌਣ ਅੰਕਲ ਸੁਣ, ਕਿੱਥੋਂ ਲਿਆਂਦਾ?
ਮੈਂ ਕਿੱਥੋਂ ਲੈ ਕੇ ਆਉਣਾ?
ਮੈਂ ਤੋਂ ਮੈਂ ਦਿੱਤਾ ਸੀ ਤੇ ਤੂੰ ਕੀ ਲੈ ਕੇ ਜਾਏਗਾ? ਮੈਂ ਵੀ ਕੁੱਤਾ ਲੈ ਕੇ ਆਇਆ ਦੇ ਦੇ ਲੈ ਫੜਾ।
ਬਸ ਹੁਣ ਪੀ ਤਾਂ ਲਿਆ ਤੈਂ।
ਇਹਦੇ ਵਿੱਚ ਕੋਟੀ ਦਵਾਇਆ ਕਰਾਂਗੇ ਠੰਡਾ ਗਰਮੀ ਗਰਮੀ ਨਹੀਂ ਵਿੱਚ ਆ ਦੇ ਮੈਂ ਧੱਕਾ ਲੱਗ ਮੈਂ ਚੱਕੇ ਰੱਖ ਦੇ ਤੇ ਮੈਨੂੰ ਤੋੜ ਬੰਦ ਕਰ ਦੇ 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 ਹੁਣ ਦੇ ਮੰਮੀ ਦੇ ਲਾ ਦੰਦੂ
ਕੁਲਫੀ ਕਿੱਥੇ ਜਾਣੀ ਹੈ?
ਉਹ ਚੱਲਦਾ
ਦੇ ਦੇ।
ਬਲੌਗ ਚੱਲਦਾ।
ਹਾਏ ਓ ਵਾਹ, ਛੋਟੀ ਛੋਟੀ ਬਾਲਟੀਆਂ ਨੇ। ਓ ਟੂ ਰੂ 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 ਰੂ। ਹਾਂ ਮੰਮਾ, ਤੇਰਾ ਮਾਰਨਾ ਮੈਂ ਕਤੂਰੀ ਨੀ ਸੋਈ, ਇੱਕ ਮਰ ਗਿਆ, ਇੱਕ ਰਹਿੰਦਾ ਬਹੁਤ ਵ- ਵਧੀਆ, ਗੱਬਰ ਨਾਮ ਰੱਖਦਾ ਉਹਦਾ।
ਆ ਜਾ।
ਹਾਂ ਮੰਮਾ, ਉਹ ਸੁ- ਉਹ ਸੂਈ ਨਹੀਂ ਮੇਰੀ।
ਉੱਥੇ ਸੁਣੀ ਹੁਣ ਸੁਨਾ ਸੁਨੋਈ।
ਹਾਂ, ਹੁਣ ਬੱਚਾ ਤੇ ਭੱਜਦੇ ਫਿਰਦੇ ਆ ਗੱਬਰ ਉਹ ਖੇ।
ਹੂੰ
ਹਾਂ, ਮੈਂ ਐ ਥਾਪੀਆਂ ਵੀ ਮਾਰੇ ਐ।
ਆਪਣਾ ਜੱਸੂ ਉਹ ਐਡੀ ਵੱਡੀ ਲੱਗਦੀ ਸੀ, ਛੋਟੀ ਜਿਹੀ ਸੀਗੀ, ਪਤਲੀ ਹੋਈ ਪਈ ਆ ਜਮੀ।
ਕੌਣ?
ਅਰਪਣ
ਕਿਉਂ?
ਹੋਰ ਮਾੜੀ ਹੋਈ ਪਈ ਆ।
ਪੜਨ ਲਾਤੀ।
ਵਾਹ, ਪੜਨ ਕਿੱਥੋਂ ਲੱਗ ਗਈ? ਡੇਢ ਸਾਲ ਦੀ ਤਾਂ ਹੈਗੀ ਆ।
ਅੰਮਾ, ਆਪਣੀ ਸਵੀਟ ਕਿੰਨੇ ਸਾਲਾਂ ਦੀ ਹੋਊਗੀ?
ਇਹ ਦੋਜੀ ਆਇਆ ਨਹੀਂ ਆਇਆ?
ਆ ਗਿਆ।
ਸਾਲ ਕੁ ਦੀ ਹੋਊਗੀ।
ਹੈ?
ਆ ਗਿਆ।
ਅੰਮਾ, ਸਾਲ ਦੀ ਹੋਊਗੀ।
ਕੌਣ?
ਆ ਸਵੀਟੀ ਆਪਣੇ ਵਾਲੀ
ਹਾਂ, ਸਵੀਟੀ ਆ ਗਈ।
ਕਹਿੰਦੀ ਉਹ ਸੂਣ ਵਾਲੀ ਹੋ ਗਈ ਉਹਦੀ ਮੰਮੀ ਕਹਿੰਦੀ। ਮੈਂ ਕਿਹਾ ਹੋਊਗੀ ਨਹੀਂ ਹੈ, ਮੈਂ ਕਿਹਾ ਨਹੀਂ।
ਹਾਲੇ ਤਾਂ ਛੋਟੀ ਹੈ।
ਹਾਂ, ਉਹ ਸਾਲ ਕੁ ਹੋਊਗੀ, ਮੈਂ ਕਿਹਾ ਹਾਂ।
ਕੀ?
ਮੈਂ ਕਿਹਾ, ਉਹ ਕਹਿੰਦੇ ਸਾਲ ਕੁ ਹੋਊਗੀ, ਮੈਂ ਕਿਹਾ ਹਾਂ।
ਸਾਲ ਦੀ ਤਾਂ ਨਹੀਂ ਹੋਈ, ਤੇਰੇ ਜਨਮ ਦਿਨ ਤੋਂ ਪਹਿਲਾਂ ਦਿੱਤੀ ਸੀਗੀ ਇਹ।
ਹੂੰ। ਨਹੀਂ,
ਦੋ ਮਹੀਨੇ ਪਹਿਲਾਂ ਤੇਰੇ ਜਨਮ ਦਿਨ ਤੋਂ, ਜਦੋਂ ਡੈਡੀ ਬਾਹਰ ਨੂੰ ਗਿਆ ਜਾਂ ਦੇ ਕੇ ਗਿਆ।
ਪਾਪਾ ਲੈ ਕੇ ਆਇਆ ਸੀ, ਦੇ ਕੇ ਨਹੀਂ ਗਿਆ।
ਆਹੋ, ਕਹਿੰਦੇ ਸੀ ਤੇਰੇ ਜਨਮ ਦਿਨ ਤੋਂ। ਟੈਂਕੀ ਦੇਖ ਲੈ, ਭਰ ਗਈ ਹੋਣੀ ਆ।
ਮੈਂ ਹਾਂ
ਅ- ਅੱਧੀ ਉਹ ਕਰ ਸਵੇਰ ਨੂੰ ਫਿਰ ਸਹੀ ਭਰ ਦਿੰਦੀ ਆ।
ਜਨਮ ਦਿਨ ਤੋਂ ਬਾਅਦ ਦਿੱਤੀ ਸੀ। ਹਾਂ, ਦੋ ਮਹੀਨਿਆਂ ਬਾਅਦ।
ਪਹਿਲਾਂ ਦਿੱਤੀ, ਪਹਿਲਾਂ।
ਨਾ, ਬਾਅਦ ਚੋਂ ਦਿੱਤੀ ਆ।
ਪਹਿਲਾਂ ਦਿੱਤੀ।
ਦੇਖ ਯਾਰ, ਜਨਮ ਦਿਨ ਹੋ ਗਿਆ, ਕਹਿੰਦੀ ਹੈਪੀ ਬਰਥਡੇ ਆ ਸਾਨੂੰ ਦੇ ਦੇ। ਠੀਕ ਆ ਮੰਮਾ, ਮੈਂ ਕਿਹਾ ਆਹ ਵਾਲੀ ਦੇ ਦਿਓ ਸਾਨੂੰ। ਗੱਬਰ ਕੁੱਤਾ, ਕੁੱਤੇ ਸਾਊ ਹੁੰਦੇ ਆ।
ਹੂੰ
ਮੈਂ ਕਿਹਾ ਦੇ ਦਿਓ ਸਾਨੂੰ।
ਹੂੰ।
ਮੈਂ ਫਿਰ ਕਿਹਾ, ਪਤਾ ਨਹੀਂ ਕੀ ਕਿਹਾ, ਕੁਛ ਕਿਹਾ ਨਹੀਂ।
ਨਹੀਂ
ਮੈਂ ਕਿਹਾ ਦੇ ਦੋ ਤੁਸੀਂ, ਆਹ ਵਾਲਾ ਲੈ ਲਓ ਜਿਹੜਾ ਸਾਡੇ ਕੋਲ ਆ। ਕਹਿੰਦੀ ਪੈ ਮੈਨੂੰ ਕਹਿੰਦੀ ਪਹਿਲਾਂ ਤੁਹਾਨੂੰ ਇੱਕ ਦਿੱਤੀ ਨਹੀਂ ਇਹਦੀ। ਮੈਂ ਕਿਹਾ ਚਾਵਲ ਕੀ ਤੁਸੀਂ ਥੋੜੀ ਹੁੰਦੀ ਵਧੀਆ ਲੱਗਦੇ ਕਹਿੰਦੇ। ਮੈਂ ਕਿਹਾ ਦੇ ਦੋ ਕੁੱਤਾ ਦੇ ਦੋ, ਸਾਊ ਹੀ ਹੁੰਦੇ ਕੁੱਤੇ ਦਾ ਹਨਾ।
ਕਹਿ ਲੈ ਜਾਓ ਮੋੜ ਕੇ।
ਹਾਂ ਕਿਹਾ ਵੀ ਨਹੀਂ।
ਕੌਣ ਕਹਿੰਦੀ ਸੀਗੀ?
ਮੈਂ ਬੜੀ ਬੜੀ ਹੋਰ ਉਹ ਤਾਂ ਟਿਊਸ਼ਨ ਗਈ ਸੀ ਦੂਸਰੀ।
ਨਾ ਕੌਣ ਕਹਿੰਦੀ ਸੀ ਪਹਿਲਾਂ ਦਿੱਤੀ ਸੀ? ਅੱਛਾ, ਬੜੀ ਭੈਣ ਉਹਦੀ।
ਹਮ। ਉਹ ਮੈਂ ਤਾਂ ਪਹਿਲਾਂ ਗਿਆ, ਹੁਣ ਗਿਆ ਜਾਂ ਪਹਿਲਾਂ ਗਿਆ ਉਦੋਂ ਯਾਰ ਪਏ ਸੀ ਠੀਕ ਆ ਪਿੰਜਰੇ 'ਚ। ਹੁਣ ਗਿਆ ਮੈਂ ਭੱਜ ਕੇ ਫਿਰਦੇ ਨੇ। ਇੱਕ ਮਰ ਗਈ ਉਹਨਾਂ ਦਾ।
ਲੈ ਇਹਨੂੰ ਹੁਣ ਆ ਜਾ ਸਵਾਦ ਲੱਗਣ ਲੱਗ ਗਈ ਸਲਗਮਾਂ ਦੇ ਛਿਲਕੇ। ਹੁਣ ਤਾਂ ਖਾ ਕੇ ਜਾਊਗੀ ਸਾਰੇ ਇਹ। ਚੱਲ ਭੈਣੇ, ਕੰਮ ਕਰਨੇ ਆ ਹੋਰ।
ਅੱਗ ਬਾਲਣੀ ਹੈ।
ਰਹਿਣ ਦੋ, ਗੈਸ ਤੇ ਲਾ ਲੈਨੇ।
ਦਾਲ ਬਣ ਗਈ।
ਉਹ ਗੈਸ ਤੇ ਬਣਾ ਲੂ ਹੈਗਾ ਕੁਛ ਗੈਸ।
ਹਲੇ ਧਰਨੀ ਹੈ ਦਾਲ?
ਹੋਰ
ਹਾਂ, ਮੈਂ ਸੇਕ ਲੈਂਦਾ ਨਾਲੇ ਕੜਾਹੀ ਧਰ ਲਾ।
ਆ ਜਾਂਦੀ ਭੈਣੇ।
ਮੰਮਾ
ਪੀ ਲੈ ਪਾਣੀ।
ਮੰਮਾ ਐਤਵਾਰ ਨੂੰ ਭੋਗ ਆ ਉੱਥੇ।
ਕਿੱਥੇ?
ਕੀ ਕਹਿੰਦੇ ਆ ਆਹ ਜਿਹੜੇ ਲੜੀਆਂ ਚੱਲਦੀਆਂ ਨੇ ਪੁੰਨੀਆਂ,
ਹੂੰ
ਜਾ ਕੇ ਆਵਾਂਗੇ ਅਸੀਂ।
ਕਿਹਨੇ ਕਿਹਾ?
ਅ- ਅਰਮਨ ਉਹਦੀ ਅਮ- ਉਹਦੀ ਮੰਮੀ ਆਈ, ਕੀ ਕਹਿੰਦੇ ਅਰਮਾਨ ਦੀ
ਹੂੰ
ਮੰਮਾ। ਉਹ ਐਤਵਾਰ ਕਿੱਦਣ?
ਐਤਵਾਰ ਆਉਣੇ ਵਾਲਾ ਹੀ ਆ ਬਸ।
ਹਾਂ ਮੰਮਾ, ਜਿਹੜਾ ਮੈਂ ਫੋਨ ਤੇ ਦੇਖ ਕੇ ਗਿਆ ਸੀ, ਵਿੱਚ ਵਿੱਚ ਉਹਦੇ ਪੇਪਰ ਹੈਗਾ ਸੀ, ਫਿਰ ਉਹ ਕੈਲੰਡਰ ਹੋ ਗਿਆ।
ਹੂੰ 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 ਜੇ ਮੰਮੀ ਕਹੀ ਸੀ ਥੈਲੇ ਤਾਂ ਚੱਕ ਦਿੰਦਾ ਤੂੰ।
ਮੈਂ ਰੱਖੂ ਹਨਾ।
ਹੂੰ ਇਹ ਗੁੱਸੇ ਹੋ ਗਿਆ ਮੈਨੂੰ। ਪਾਣੀ ਦਿੱਤਾ ਪਿਲਾ ਤੇ ਬਸ ਹੁਣ ਪੱਲੜ ਲਾ ਦਈਏ। ਬਾਕੀ ਹੁਣ ਜਾ ਕੇ ਜੀ ਸਬਜ਼ੀ ਬਣਾਉਣੀ ਆ, ਫਿਰ ਰੋਟੀ ਲਾਉਣੀ ਆ ਇਹਦੇ ਮਗਰੇ। ਲੇਟ ਹੋ ਗਏ ਕੰਮ ਨੂੰ। ਹੁਣ ਤੂੰ ਗਰਾਊਂਡ 'ਚ ਚੱਲਿਆ?
ਮੈਂ ਇਹਨਾਂ ਨੂੰ ਬੂਟ ਪਾ ਦੇ, ਮੈਂ ਵੀ ਜਾਣਾ।
ਮੈਂ ਵੀ ਜਾਣਾ। ਚੱਲ ਬੂਟ ਉੱਤੇ ਜਾ ਕੇ ਪਾ। ਲਓ ਜੀ, ਫਿਰ ਹੁਣ ਇਹਨਾਂ ਦੇ ਬੂਟ ਵਗੈਰਾ ਪਾ ਦਈਏ, ਜਾਣਗੇ ਗਰਾਊਂਡ 'ਚ ਖੇਲਣ। ਮੈਂ ਆਪਦਾ ਕਰੂੰਗੀ ਰੋਟੀ ਪਾਣੀ ਤਿਆਰ। ਤੇ ਬਾਕੀ ਜੀ ਹੁਣ ਵੀਡੀਓ the and ਵੀ ਇੱਥੇ ਕਰਦੇ ਆ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਬਲੌਗ ਦੇ ਵਿੱਚ।
ਇਮਲੀ ਖਾ ਲਓ ਇਮਲੀ।
ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Okay, bye bye.
ਆ ਉਹਨਾਂ ਬਾਲਣ ਚੱਕ ਲਈ।
ਖੁੱਡੇ ਦਾ ਖੋਲੇ।